ਪਹੁੰਚ ਕਰਨੀ ਚਾਹੀਦੀ ਸੀ, ਕੀਤੀ ਹੈਗੀ ਆ।
ਜੀ।
ਮੈਂ ਪਰਸਨਲੀ ਇਹ ਪ੍ਰੈਸ ਕਾਨਫਰੰਸ ਵੀ ਇਸ ਕਰਕੇ ਕੀਤੀ ਆ ਕਿ ਮੈਂ ਚਾਹੁੰਦਾ ਸੀ ਵੀ ਲੋਕਾਂ ਦੇ ਮੁੱਦਿਆਂ ਦੀ ਗੱਲ ਹੋਵੇ। ਉਹ ਸਿਰਫ ਇਹ ਕਹਿੰਦੇ ਆ ਕਿ ਅਸੀਂ ਆਉਣ ਵਾਲੇ ਅਠਾਰਾਂ ਮਹੀਨਿਆਂ 'ਚ ਦੁੱਗਣੀ ਚੌਗਣੀ ਪਤਾ ਨਹੀਂ ਕਿੰਨੇ ਗੁਣਾ ਰਫ਼ਤਾਰ ਕਰ ਦੇਵਾਂਗੇ।
ਜੀ।
ਉਹ ਇੱਕ ਇਵੈਂਟ ਮੈਨੇਜਮੈਂਟ ਕੰਪਨੀ ਹੈਗੀ ਆ, ਇਹ ਪਾਰਟੀ ਨਹੀਂ ਹੈ। ਜਾਂ ਸੁਸਾਇਟੀ ਦੀ ਗੱਲ ਕਰਾਂਗੇ ਤਾਂ ਉਹਦੇ ਵਿੱਚ ਬਹੁਤ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਨਹੀਂ ਹੋਣ ਵਾਲੀਆਂ। ਬਾਥਰੂਮ ਕਹਿੰਦੇ ਆ ਰੰਗ ਰੋਗਨ ਕਰਕੇ ਵਧੀਆ ਬਣਾ ਲਿਆ, ਉਦਘਾਟਨ ਵੀ ਬਾਥਰੂਮਾਂ ਦੇ ਕੀਤੇ ਆ। ਹੋਰ ਸਿੱਖਿਆ ਕ੍ਰਾਂਤੀ 'ਚ ਤਾਂ ਮੈਨੂੰ ਇਹਨਾਂ ਦੀ 'ਚ ਕੁਝ ਲੱਭਾ ਨਹੀਂ। ਤੇ ਜੇ ਆਪਾਂ ਇੱਕ ਜਗ੍ਹਾ ਮੈਂ ਮੰਨ ਲਓ ਮੈਂ ਕਹਿੰਦਾ ਇੱਕ ਸਟੇਡੀਅਮ ਬਣਾ ਦਈਏ, ਫਿਰ ਅਸੀਂ ਕਹਿੰਦੇ ਵੀ ਅਸੀਂ ਖੇਡ ਕ੍ਰਾਂਤੀ ਲਿਆਤੀ। ਜਿੱਦਾਂ ਬੀਜੇਪੀ ਨੂੰ ਲੱਗਦਾ ਨਾ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਹਿੰਦੁਸਤਾਨ ਹੈ ਨਹੀਂ ਸੀਗਾ, ਇਦਾਂ ਇਹਨਾਂ ਨੂੰ ਵੀ ਲੱਗਦਾ ਹੈਗਾ। ਇਹ ਅਸਲੀ ਗੱਲ ਹੈ, ਦੋਨੇ ਪਾਰਟੀਆਂ ਇਵੈਂਟ ਮੈਨੇਜਮੈਂਟ ਕੰਪਨੀਆਂ ਹੈਗੀਆਂ, ਇਦੋਂ ਅਗਾਂਹ ਕੁਝ ਨਹੀਂ। ਦੇਖੋ, ਮੈਂ ਕਹਿੰਦਾ ਇੰਟਰਨਲ ਡੈਮੋਕ੍ਰੇਸੀ ਦਾ ਹੋਣਾ ਬਹੁਤ ਜ਼ਰੂਰੀ ਹੈਗਾ, ਔਰ ਜੇ ਕਿਤੇ ਮਾੜੀ ਮੋਟੀ ਕੋਈ ਡਿਫਰੈਂਸ ਆਫ ਓਪੀਨੀਅਨ ਹੁੰਦੀ ਹੈ ਤਾਂ ਕੋਈ ਮਾੜੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਲਾਸਟ ਡੇ ਹੈ ਚੋਣ ਪ੍ਰਚਾਰ ਦਾ, ਤੇ ਸਰ ਮਾਹੌਲ ਕਿੱਦਾਂ ਦਾ ਨਜ਼ਰ ਆ ਰਿਹਾ? ਕਿਉਂਕਿ ਰੋਡ ਸ਼ੋਅ ਜਿੰਨਾ ਆਪਾਂ ਜ਼ੋਰ ਲਾਣਾ ਸੀ ਲਾ ਕੇ ਹੁਣ ਬਹਿ ਚੁੱਕੇ ਆ, ਤੇ ਹੁਣ ਕੀ ਹੈ?
ਨਹੀਂ, ਦੇਖੋ, ਮੈਨੂੰ ਲੱਗਦਾ ਜਿੱਥੇ ਤੱਕ ਸਾਰਿਆਂ ਨੂੰ ਪਹੁੰਚ ਕਰਨੀ ਚਾਹੀਦੀ ਸੀ, ਕੀਤੀ ਹੈਗੀ ਆ।
ਜੀ।
ਮੈਂ ਪਰਸਨਲੀ ਇਹ ਪ੍ਰੈਸ ਕਾਨਫਰੰਸ ਵੀ ਇਸ ਕਰਕੇ ਕੀਤੀ ਆ ਕਿ ਮੈਂ ਚਾਹੁੰਦਾ ਸੀ ਵੀ ਲੋਕਾਂ ਦੇ ਮੁੱਦਿਆਂ ਦੀ ਗੱਲ ਹੋਵੇ, ਪਰ ਬਦਕਿਸਮਤੀ ਇਹ ਆ ਕਿ ਰੂਲਿੰਗ ਪਾਰਟੀ ਜਿਹੜੀ ਆ ਉਹ ਮੁੱਦਿਆਂ ਤੇ ਆਉਣ ਨਹੀਂ ਦੇਣਾ ਚਾਹੁੰਦੀ।
ਜੀ। ਜੀ।
ਉਹ ਸਿਰਫ ਤੇ ਸਿਰਫ ਫਲੈਸ਼ੀ ਪੁਆਇੰਟਸ ਤੇ ਜਾ ਕੇ, ਉਹ ਇਹ ਵੀ ਨਹੀਂ ਦੱਸਣਾ ਚਾਹੁੰਦੀ ਵੀ ਅਸੀਂ ਸਵਾ ਤਿੰਨਾਂ ਸਾਲਾਂ 'ਚ ਕੀਤਾ ਕੀ ਆ।
ਜੀ।
ਉਹ ਸਿਰਫ ਇਹ ਕਹਿੰਦੇ ਆ ਕਿ ਅਸੀਂ ਆਉਣ ਵਾਲੇ ਅਠਾਰਾਂ ਮਹੀਨਿਆਂ 'ਚ ਦੁੱਗਣੀ ਚੌਗਣੀ ਪਤਾ ਨਹੀਂ ਕਿੰਨੇ ਗੁਣਾ ਰਫ਼ਤਾਰ ਕਰ ਦੇਵਾਂਗੇ।
ਜੀ।
ਉਹ ਇੱਕ ਇਵੈਂਟ ਮੈਨੇਜਮੈਂਟ ਕੰਪਨੀ ਹੈਗੀ ਆ, ਇਹ ਪਾਰਟੀ ਨਹੀਂ ਹੈ। ਇਵੈਂਟ ਕਰਦੇ ਆ, ਉਦੋਂ ਅੱਗੇ ਤੁਰ ਪੈਂਦੇ, ਇਵੈਂਟ ਕਰਦੇ, ਉਦੋਂ ਅੱਗੇ ਤੁਰ ਪੈਂਦੇ।
ਕਿਤੇ ਨਾ ਕਿਤੇ ਵਪਾਰੀ ਵੀ ਨਾਲ ਆਲੇ ਦੁਆਲੇ ਖੜੇ ਵੀ ਤਾਂ ਨਜ਼ਰ ਆ ਰਹੇ ਨੇ, ਵਪਾਰੀਆਂ ਦਾ ਸਪੋਰਟ ਹੈ, ਪੋਸ਼ ਇਲਾਕਾ ਹੈ, ਤੇ ਇਹ ਸਪੋਰਟ ਵੀ ਬਹੁਤ ਜ਼ਿਆਦਾ ਜ਼ਰੂਰੀ ਇਹਨਾਂ ਲਈ ਬਣ ਜਾਂਦਾ।
ਦੇਖੋ, ਐਕਚੁਅਲੀ ਅਸਲੀ ਗੱਲ ਹੈ ਡੈਮੋਕ੍ਰੇਸੀ ਦੇ ਵਿੱਚ ਅੱਜ ਪ੍ਰੋਬਲਮ ਇਹ ਆ ਗਈ ਵੀ ਅਸੀਂ ਮੈਨੂੰ ਲੱਗਦਾ ਓਨਾ ਡੀਪਲੀ ਸੋਚਣ ਦੇ ਉਹ ਨਹੀਂ ਹੈ। ਸਿਰਫ ਅਸੀਂ ਆਪਣੇ ਕਮਰਸ਼ੀਅਲ ਐਂਗਲ ਨੂੰ ਦੇਖਦੇ ਹਾਂ ਵੀ ਮੈਨੂੰ ਕੀ ਫਾਇਦਾ, ਮੈਨੂੰ ਕੀ ਫਾਇਦਾ। ਪਰ ਜਦੋਂ ਆਪਾਂ ਪੰਜਾਬ ਦੀ ਗੱਲ ਕਰਾਂਗੇ ਜਾਂ ਸੁਸਾਇਟੀ ਦੀ ਗੱਲ ਕਰਾਂਗੇ ਤਾਂ ਉਹਦੇ ਵਿੱਚ ਬਹੁਤ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਨਹੀਂ ਹੋਣ ਵਾਲੀਆਂ।
ਅੱਛਾ, ਸਿੱਖਿਆ ਕ੍ਰਾਂਤੀ ਦੀ ਜੇ ਗੱਲ ਕਰ ਲਈਏ, ਜਿੱਥੇ ਤੁਸੀਂ ਹੁਣ ਛੱਡ ਕੇ ਗਏ ਹੋ, ਦੌਰਾ ਤਾਂ ਕੀਤਾ ਹੀ ਹੋਣਾ ਨਾ, ਨੈਤਿਕ ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈ। ਕੀ ਲੱਗਦਾ ਪਿਆ ਕਿ ਪੱਧਰ ਕਿੰਨਾ ਕੁ ਉੱਪਰ ਪੰਜਾਬ ਦਾ ਹੁਣ ਸਿੱਖਿਆ ਪੱਖੋਂ ਉੱਠ ਗਿਆ ਵਾ ਜਾਂ ਕੀ?
ਹਾਂ, ਬਾਥਰੂਮ ਬਾਥਰੂਮ ਕਹਿੰਦੇ ਆ ਰੰਗ ਰੋਗਨ ਕਰਕੇ ਵਧੀਆ ਬਣਾ ਲਿਆ, ਉਦਘਾਟਨ ਵੀ ਬਾਥਰੂਮਾਂ ਦੇ ਕੀਤੇ ਆ। ਹੋਰ ਸਿੱਖਿਆ ਕ੍ਰਾਂਤੀ 'ਚ ਤਾਂ ਮੈਨੂੰ ਇਹਨਾਂ ਦੀ 'ਚ ਕੁਝ ਲੱਭਾ ਨਹੀਂ। ਜੋ ਮੈਂ ਸਟੈਟਿਕਸ ਇਕੱਠੇ ਕੀਤੇ ਆ ਤੇ ਅੱਜ ਮੀਡੀਆ ਦੇ ਸਾਹਮਣੇ ਰੱਖੇ ਆ, ਮੈਨੂੰ ਲੱਗਦਾ ਉਹਦੇ ਤੋਂ ਬੜਾ ਕਲੀਅਰ ਹੋ ਜਾਂਦਾ ਵੀ ਆਪਾਂ ਸਿੱਖਿਆ ਕ੍ਰਾਂਤੀ ਵੱਲ ਨੂੰ ਤਾਂ ਹੈ ਹੀ ਨਹੀਂ।
ਨਹੀਂ,
ਆਪਾਂ ਤਾਂ ਸਿਰਫ ਦੋ ਮਾਡਲ ਲੋਕਾਂ ਨੂੰ ਦੇਣੇ ਸੀਗੇ ਤੇ ਉਹ ਇਵੈਂਟ ਬਣਾਉਣਾ ਸੀਗਾ, ਇਵੈਂਟ ਬਣਾ ਕੇ ਤਾਂ ਅਸੀਂ ਉਹਨੂੰ ਪ੍ਰਚਾਰਨਾ ਸੀਗਾ, ਬਸ ਇਦੋਂ ਵੱਧ ਤਾਂ ਹੈ ਨਹੀਂ।
ਲੇਕਿਨ ਰਿਪੋਰਟ ਕਾਰਡ ਜਿਹੜੇ ਸ਼ੋਅ ਹੋ ਰਹੇ ਆ, ਸਕੂਲ ਆਫ ਐਮੀਨੈਂਸ ਕਿਹਦੇ ਦੇਣਾ ਫਿਰ?
ਇਹ ਇੱਕ ਸਕੂਲ ਆਫ ਐਮੀਨੈਂਸ ਬਣਾ ਕੇ ਰੰਗ ਰੋਗਨ ਕਰਕੇ, ਦੇਖੋ ਦੇਖੋ ਆਪਾਂ ਇਹਨੂੰ ਨਾ ਦੇਖੋ, ਪੰਜਾਬ ਤਿੰਨ ਕਰੋੜ ਲੋਕਾਂ ਦਾ, ਤੇ ਜੇ ਆਪਾਂ ਇੱਕ ਜਗ੍ਹਾ, ਮੈਂ ਮੰਨ ਲਓ ਮੈਂ ਕਹਿੰਦਾ ਇੱਕ ਸਟੇਡੀਅਮ ਬਣਾ ਦਈਏ, ਫਿਰ ਅਸੀਂ ਕਹਿੰਦੇ ਵੀ ਅਸੀਂ ਖੇਡ ਕ੍ਰਾਂਤੀ ਲਿਆਤੀ।
ਜੀ।
ਦੇਖੋ, ਤਿੰਨ ਕਰੋੜ ਬੱਚਿਆਂ ਨੂੰ ਜਾਂ ਤਿੰਨ ਕਰੋੜ ਜਿਹੜੇ ਵਸਨੀਕ ਹੈਗੇ ਆ, ਅਸੀਂ ਉਹਨਾਂ ਦੀ ਓਵਰਆਲ ਕਿਸ ਤਰ੍ਹਾਂ ਉਹਨੂੰ ਕੰਡਕਟ ਕਰਦੇ ਆ, that is important. Important ਇਹ ਨਹੀਂ ਹੈ ਕਿ ਇੱਕ ਇਵੈਂਟ ਬਣਾਇਆ ਤੇ ਆਪਾਂ ਉਹਦੀ ਵੀਡੀਓਗ੍ਰਾਫੀ ਕਰਾਈ ਤੇ ਉਹਨੂੰ ਸੋਸ਼ਲ ਮੀਡੀਆ ਤੇ ਤੋਰਿਆ। ਇਹ ਇਹ ਇਦਾਂ ਦਾ ਕੁਝ ਨਹੀਂ ਹੈ, ਸਰਕਾਰਾਂ ਇਦਾਂ ਨਹੀਂ ਚੱਲਦੀਆਂ।
ਅ, ਲੇਕਿਨ ਅ, ਮਾਨ ਸਾਹਿਬ ਦੀ ਵਾਈਫ ਇਸ ਟਾਈਮ ਵੀ ਲੁਧਿਆਣੇ ਮੌਜੂਦ ਨੇ, ਜਗ੍ਹਾ ਜਗ੍ਹਾ ਉਹ ਜਾ ਰਹੇ ਨੇ, ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਤੇ ਉਹਨਾਂ ਦੇ ਕਹਿਣ ਦਾ ਮਤਲਬ ਇਹ ਕਿ ਸੱਤਰ ਸਾਲਾਂ ਦਾ ਗੰਦ ਸੀ, ਸਾਫ਼ ਕਰਨ ਨੂੰ ਹੁਣ ਟਾਈਮ ਲੱਗਣਾ ਵਾ, ਤੇ ਹੁਣ ਉਹ ਕਰਦੇ ਪਏ ਆ ਕੋਸ਼ਿਸ਼, ਤੇ ਫੇਰ ਵੀ ਲੋਕਾਂ ਦਾ ਭਰਵਾਂ ਹੁੰਗਾਰਾ ਉਹਨਾਂ ਨੂੰ।
ਤੇ ਜਿਹੜਾ ਹੁਣ ਇਹ ਪਾ ਰਹੇ ਆ, ਇਹਨਾਂ ਨੂੰ ਐ ਲੱਗਦਾ, ਐਕਚੁਅਲੀ ਇਹਨਾਂ ਨੂੰ ਐ ਲੱਗਦਾ ਵੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਪੰਜਾਬ ਹੈ ਨਹੀਂ ਸੀਗਾ।
ਅੱਛਾ। ਹੂੰ
ਜਿੱਦਾਂ ਬੀਜੇਪੀ ਨੂੰ ਲੱਗਦਾ ਨਾ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਹਿੰਦੁਸਤਾਨ ਹੈ ਨਹੀਂ ਸੀਗਾ, ਇਦਾਂ ਇਹਨਾਂ ਨੂੰ ਵੀ ਲੱਗਦਾ ਹੈਗਾ।
ਜੀ
ਇਹ ਅਸਲੀ ਗੱਲ ਹੈ, ਦੋਨੇ ਪਾਰਟੀਆਂ ਇਵੈਂਟ ਮੈਨੇਜਮੈਂਟ ਕੰਪਨੀਆਂ ਹੈਗੀਆਂ, ਇਦੋਂ ਗਾਂਹ ਕੁਝ ਨਹੀਂ ਹੈ।
ਜੀ, ਅੱਛਾ, ਅ, ਠੀਕ ਹੈ। ਓਵਰਆਲ ਜੇ ਕਾਂਗਰਸ ਦੀ ਰੂਪਰੇਖਾ ਦੇਖੀਏ ਤੇ ਫਿਰ ਕਿੱਥੇ ਸਟੈਂਡ ਕਰ ਰਹੀ ਹੈ? ਗੁੱਟਬਾਜ਼ੀ ਵਗੈਰਾ ਇਹਦੇ ਤੋਂ ਉੱਪਰ ਉੱਠ ਕੇ ਕੀ ਜਿਹੜੀਆਂ ਕਮੀਆਂ ਸੀਗੀਆਂ, ਕਿਉਂਕਿ ਉਹਨੂੰ ਸੁਧਾਰ ਕੇ ਫਿਰ ਵਾਪਸ ਸਤਾਈ ਦੇ ਵਿੱਚ ਆ ਰਹੇ ਹੋ?
ਹਾਂ, ਡੈਫੀਨੇਟਲੀ। ਦੇਖੋ, ਮੈਂ ਕਹਿੰਦਾ ਇੰਟਰਨਲ ਡੈਮੋਕ੍ਰੇਸੀ ਦਾ ਹੋਣਾ ਬਹੁਤ ਜ਼ਰੂਰੀ ਹੈਗਾ, ਔਰ ਜੇ ਕਿਤੇ ਮਾੜੀ ਮੋਟੀ ਕੋਈ ਡਿਫਰੈਂਸ ਆਫ ਓਪੀਨੀਅਨ ਹੁੰਦੀ ਹੈ ਤਾਂ ਕੋਈ ਮਾੜੀ ਗੱਲ ਨਹੀਂ।
ਜੀ। ਲੋਕ ਇੰਨੇ ਜ਼ਿਆਦਾ ਸਮਝਦਾਰ ਹੋ ਗਏ, ਉਹ ਤਾਂ ਕਹਿੰਦੇ ਕਿ ਚਲੋ ਵੋਟਾਂ ਦੇ ਵਿੱਚ ਰਹੀ ਨਹੀਂ ਕੁਝ ਗਿਆ, ਆਪਾਂ ਤਾਂ ਵੋਟ ਪਾਣ ਹੀ ਨਹੀਂ ਜਾਣਾ, ਫਿਰ ਉਹਨਾਂ ਨੂੰ ਕੀ ਕਹੋਗੇ?
ਨਹੀਂ, ਵੋਟ ਪਾਉਣੀ ਜ਼ਰੂਰ ਚਾਹੀਦੀ ਆ। ਫਿਰ ਉਹਨਾਂ ਨੂੰ ਫਿਰ ਉਹਨਾਂ ਨੂੰ ਡਿਸਕਸ਼ਨ ਲਈ ਵੀ ਜਿਹੜਾ ਕਦੀ ਅੱਗੇ ਨਹੀਂ ਆਉਣਾ ਚਾਹੀਦਾ। ਫਿਰ ਡੈਮੋਕ੍ਰੇਸੀ ਦਾ ਜੇ ਤੁਸੀਂ ਹਿੱਸਾ ਹੀ ਨਹੀਂ ਬਣਨਾ, ਫਿਰ ਬਦਲਾਅ ਕਿੱਦਾਂ ਲੈ ਕੇ ਆਓਗੇ?
ਜੀ, ਸੋ ਬਦਲਾਅ ਲਈ ਤੁਹਾਡੀ ਵੋਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines twenty four. Camera person Anju ਦੇ ਨਾਲ ਸ਼ਿਵਾਂਗੀ।